ਅੱਜ ਸੱਤ ਸੌ ਪੈਂਤੀ ਇੱਕ ਹੋਰ ਕੱਟਿਆ, ਉੱਨੀ ਸੌ ਅਠਾਨਵੇਂ ਮਾਡਲ, ਬਾਹਰ ਪੰਪ ਵਾਲਾ, ਬਹੁਤ ਵਧੀਆ ਸਾਫ ਸੁਥਰਾ ਟਰੈਕਟਰ ਆ। ਬਾਈ ਕਾਕੇ ਤੋਂ ਕੱਟਿਆ ਖੋਖਰ ਕਲਾਂ। ਬਾਈ ਨੂੰ ਸੱਠ ਪਚਵੰਜਾ ਟਰੈਕਟਰ ਦਿੱਤਾ ਹੈਗਾ। ਓਕੇ ਆ, ਗਾਰੰਟੀ ਨਾਲ ਦੇ ਦਈਏ ਕਾਕੇ?
ਹਾਂਜੀ ਹਾਂ, ਜਮਾ ਓਕੇ ਆ ਜੀ, ਸਾਡੀ ਗਾਰੰਟੀ ਹੈ ਜੀ ਜਮਾ।
ਜਮਾ ਤੇ ਬਾਈ ਕਹਿੰਦਾ ਗਾਰੰਟੀ ਵਾਲਾ ਟਰੈਕਟਰ ਆ, ਉਹ ਜਾਂਦਾ ਅਠਾਨਵੇਂ ਮਾਡਲ ਟਰੈਕਟਰ। ਜੇ ਤੁਸੀਂ ਲੈਣਾ ਬਾਹਰ ਪੰਪ ਇੱਕੀ ਝਿਰੀ ਵਾਲਾ ਹੈਗਾ, ਬਹੁਤ ਸਾਫ ਟਰੈਕਟਰ ਆ ਵੀਰੋ। ਜੇਕਰ ਘੱਟ ਮੁੱਲ ਵਾਲੇ ਟਰੈਕਟਰ ਲੈਣੇ ਆਪਣੇ ਕੋਲੇ, ਊਂ ਤਾਂ ਘੱਟ ਮੁੱਲ ਵਾਲੇ ਨਹੀਂ ਹੁੰਦੇ, ਆਪਣੇ ਕੋਲੇ ਵਿੱਚ ਕੱਟੇ ਹੁੰਦੇ ਆ ਟਰੈਕਟਰ, ਵਿੱਚ ਕੱਟੇ ਕਟਾਏ ਟਰੈਕਟਰ ਆਪਣੇ ਕੋਲੇ ਮਿਲਦੇ ਨੇ। ਪਿੰਡ ਖੋਖਰ ਖੜੇ ਆ, ਡਿਸਟ੍ਰਿਕਟ ਬਠਿੰਡਾ ਦੇ ਲਾਸਟ ਹੀ ਪਿੰਡ ਆ ਇਹ।
ਹਾਂਜੀ, ਬਸ ਲਾਸਟ ਹੀ ਮੰਨੋ, ਚੌ ਆ ਗਿਆ, ਲਾਸਟ ਲਾਸਟ ਹੀ ਮੰਨੋ।
ਚੌ ਲਾਸਟ ਆ ਗਿਆ ਤੇ ਉਦੋਂ ਗਾਹਾਂ ਉਹ ਮਾਨਸਾ ਚੱਲ ਪਈ।
ਹਾਂਜੀ, ਮਾਨਸਾ ਚੱਲ ਪਈ। ਹਾਂਜੀ।
ਅੱਛਾ, ਰਾੜਾ ਖਲੀਆ ਮਾਨਸਾ ਚ ਆ ਗਿਆ।
ਹਾਂਜੀ।
ਤੇ ਬਾਈ ਨੂੰ ਆ ਬਹੁਤ ਨਵਾਂ ਟਰੈਕਟਰ ਦਿੱਤਾ ਤੇ ਬਾਈ ਨੂੰ ਜ਼ਰੂਰ ਕਮੈਂਟਾਂ 'ਚ ਵਧਾਈਆਂ ਦੇ ਦਿਓ। ਹਰੇਕ ਬੰਦਾ ਨੂੰ ਖੁਸ਼ੀ ਹੁੰਦੀ ਹੈ ਕੋਈ ਨਵਾਂ ਟਰੈਕਟਰ ਲੈ ਕੇ ਆਵੇ। ਕਾਕਾ ਕਿਹੜੇ ਆਪਣੇ ਸ਼ਹਿਰ ਆ? ਕੈਲਗਰੀ।
ਹਾਂਜੀ, ਕੈਲਗਰੀ।
ਕੈਲ ਕੀ ਨਾਮ ਕੀ ਆ?
ਹਰਜਿੰਦਰਪ੍ਰੀਤ ਸਿੰਘ।
ਹਰਜਿੰਦਰਪ੍ਰੀਤ ਸਿੰਘ। ਜੇਕਰ ਹਰਜਿੰਦਰਪ੍ਰੀਤ ਸਿੰਘ ਵੀ ਇਹ ਵੀਡੀਓ ਦੇਖਦਾ ਹੋਇਆ ਤਾਂ ਉਹ ਵੀ ਜ਼ਰੂਰ ਕਮੈਂਟ ਕਰੇ, ਜਾਂ ਹਰਜਿੰਦਰਪ੍ਰੀਤ ਨੂੰ ਕੋਈ ਭਰਾ ਜਾਣਦਾ ਹੋਵੇ ਤਾਂ ਉਹ ਵੀ ਜ਼ਰੂਰ ਕਮੈਂਟ ਕਰੇ। ਧੰਨਵਾਦ, ਸਤਿ ਸ਼੍ਰੀ ਅਕਾਲ।